ਅ, ਸਤਿ ਸ਼੍ਰੀ ਅਕਾਲ ਜੀ, DPC Punjabi ਦੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਲਗਾਤਾਰ ਤਸਵੀਰਾਂ ਦੇਖਦੇ ਪਏ ਹੋ। ਅੱਜ ਅਸੀਂ ਵਿਜ਼ਿਟ ਕਰਨ ਦੇ ਲਈ ਸਪੈਸ਼ਲੀ ਪਹੁੰਚੇ ਸੀ ਸਾਹਪੁਰ ਅਫਗਾਨਾ, ਬਲਾਕ ਦਰਾਂਗਲਾ, ਕਿਉਂਕਿ ਪਾਣੀ ਥੋੜੇ ਦਿਨ ਤੋਂ ਹੀ ਲੱਥਿਆ ਆ ਤੇ ਪਹਿਲਾਂ ਤੇ ਇੱਧਰ ਆਉਣਾ ਜਿਹੜਾ ਆ ਪੋਸੀਬਲ ਨਹੀਂ ਸੀ, ਪਾਣੀ ਬਹੁਤ ਜ਼ਿਆਦਾ ਸੀ। ਪਰ ਹੁਣ ਜੇਕਰ ਪਾਣੀ ਲੱਥਿਆ ਤੇ ਘਰਾਂ ਦੀ ਵਿਜ਼ਿਟ ਕਰਦੇ ਪਏ ਹਾਂ, ਕਿਉਂਕਿ ਇੰਨਾ ਅ, ਗਰੀਬ ਘਰਾਂ ਤੱਕ ਸ਼ਾਇਦ ਹੀ ਕੋਈ ਪਹੁੰਚਿਆ ਜਾਂ ਨਹੀਂ ਪਹੁੰਚਿਆ। ਹਾਂ, ਰਾਸ਼ਨ ਤਾਂ ਸੜਕ ਤੇ ਜਾ ਕੇ ਇਹਨਾਂ ਨੇ ਟਰਾਲੀਆਂ 'ਚੋਂ, ਗੱਡੀਆਂ 'ਚੋਂ ਲੈ ਲਿਆ, ਪਰ ਅੰਦਰ ਦੇ ਹਾਲਾਤ ਜਿਹੜੇ ਆ ਨਾ ਕਿਸੇ ਨੇ ਵੇਖੇ ਤੇ ਨਾ ਕੋਈ ਵੇਖਣ ਆਇਆ। ਹਾਲਾਤ ਜਿਹੜੇ ਆ ਤੁਸੀਂ ਦੇਖਦੇ ਪਏ ਹੋ ਵੀ ਘਰ ਦੇ ਵਿਹੜੇ ਦੇ ਵਿੱਚ ਹੀ ਜਿਹੜਾ ਆ ਉਹ ਤਰਪਾਲ ਦਾ ਤੰਬੂ ਰਹਿਣ ਵਾਸਤੇ ਜਿਹੜਾ ਆ ਉਹ ਲਗਾਇਆ ਹੋਇਆ ਆ, ਸਮਾਨ ਕੁਝ ਟੱਕਿਆ ਹੋਇਆ ਆ, ਸਮਾਨ ਧੁੱਪੇ ਵੀ ਪਾਇਆ ਹੋਇਆ ਆ, ਹੇਠ ਉੱਤੇ ਸਾਰਾ ਸਮਾਨ ਲੱਗਿਆ ਹੋਇਆ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਤਰਪਾਲ ਦੇ ਨਾਲ ਜਿਹੜਾ ਆ ਕੀਤਾ ਹੋਇਆ। ਇੱਧਰ ਵੀ ਜਿਹੜੇ ਹਾਲਾਤ ਨੇ ਉਹ ਘਰ ਦੇ ਤੁਸੀਂ ਦੇਖਦੇ ਪਏ ਹੋ ਵੀ ਅ, ਛੱਤ ਦੇ ਉੱਤੇ ਵੀ ਜਿਹੜੀ ਉਹ ਤਰਪਾਲ ਪਾਈ ਹੋਈ ਹੈ ਤੇ ਹਾਲਾਤ ਜਿਹੜੇ ਨੇ ਉਹ ਤੁਹਾਨੂੰ ਵਾਰੀ-ਵਾਰੀ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਇੱਧਰ ਜਿਹੜੇ ਨੇ ਅ, ਘਰ ਦੇ ਹਾਲਾਤ ਤੁਸੀਂ ਦੇਖਦੇ ਪਏ ਵੀ ਇੱਧਰ ਵਾਲਾ ਪਾਸਾ ਥੋੜਾ ਉੱਚਾ ਹੋਣ ਕਰਕੇ ਵੀ ਥੋੜਾ ਬਚਾਅ ਤਾਂ ਰਿਹਾ, ਪਰ ਬਚਾਅ ਵੀ ਕਾਹਦਾ ਰਿਹਾ? ਪੂਰੀ ਤਰ੍ਹਾਂ ਜਿਹੜੀ ਉਹ ਕੰਧ ਤੁਸੀਂ ਦੇਖਦੇ ਪਏ ਹੋ ਵੀ ਸਲਿੱਪ ਕਰ ਚੁੱਕੀ ਹੈ, ਬਹਿ ਚੁੱਕੀ ਹੈ। ਤੇ ਇਹ ਜਿਹੜੀਆਂ ਨੁਕਸਾਨ ਨੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੇ ਵੱਡੇ ਨੇ। ਇਹ ਪੂਰੀ ਛੱਤ ਜਿਹੜੀ ਹੈ ਇਹ ਜਿਹੜੀ ਇੱਥੋਂ ਜਿਹੜੀ ਕੰਧ ਪਾਟੀ ਹੋਈ ਹੈ, ਉੱਪਰ ਵੀ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਆ ਅ, ਨੁਕਸਾਨ ਜਿਹੜਾ ਆ ਹੋਇਆ ਪਿਆ ਆ। ਇੱਧਰ ਤੁਸੀਂ ਹਾਲਾਤ ਜਿਹੜੇ ਉਹ ਦੇਖਦੇ ਪਏ ਹੋ। ਇਹ ਤੁਸੀਂ ਦੇ- ਦੇਖੋ ਜੇਕਰ ਵਾਸ਼ਿੰਗ ਮਸ਼ੀਨ, ਤੇ ਵਾਸ਼ਿੰਗ ਮਸ਼ੀਨ ਵੀ ਜਿਹੜੀ ਹੈ ਉਹ ਪੂਰੀ ਦੀ ਪੂਰੀ ਜਿਹੜੀ ਖਰਾਬ ਹੋ ਚੁੱਕੀ, ਜੰਗ ਲੱਗ ਚੁੱਕਾ ਮੋਟਰ ਨੂੰ, ਪੂਰੀ ਤਰ੍ਹਾਂ ਜਿਹੜਾ ਆ ਉਹ ਨੁਕਸਾਨ ਅ, ਹੋਇਆ ਪਿਆ ਆ। ਇੱਧਰ ਤੁਸੀਂ ਕੂਲਰ ਦੇਖਦੇ ਪਏ ਹੋ। ਜੇਕਰ ਮੈਂ ਅੰਦਰ ਜਾਣ ਦੀ ਕੋਸ਼ਿਸ਼ ਕਰਾਂ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਹਾਲਾਤ, ਮਿੱਟੀ ਤੁਸੀਂ ਦੇਖਦੇ ਪਏ ਹੋ ਵੀ ਕਿੰਨੀ ਕਿੰਨੀ ਜਿਹੜੀ ਉਹ ਬਹਿ ਚੁੱਕੀ ਹੈ। ਕੰਧਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਜਿਹੜੀਆਂ ਨੇ ਨੁਕਸਾਨੀਆਂ ਗਈਆਂ ਨੇ, ਜਿਹੜਾ ਬੁਰੇ ਹਾਲ ਨੇ ਉਹ ਤੁਸੀਂ ਦੇਖਦੇ ਪਏ ਹੋ। ਤੇ ਜੇਕਰ ਮੈਂ ਛੱਤ ਦੀ ਗੱਲ ਕਰਾਂ ਤੇ ਬਰਸਾਤ ਦੇ ਨਾਲ ਜਦੋਂ ਕੰਧਾਂ ਬੈਠੀਆਂ ਤੇ ਇਹ ਲੈਂਟਰ ਜਿਹੜਾ ਆ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਆ, ਪੂਰੇ ਦਾ ਪੂਰਾ ਲੈਂਟਰ ਜਿਹੜਾ ਆ ਉਹ ਟੁੱਟ ਕੇ ਡਿੱਗ ਪਿਆ ਆ। ਕਦੇ ਵੀ ਜਿਹੜਾ ਆ ਇੱਥੇ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਆ। ਇਹ ਤਸਵੀਰਾਂ ਵਿਖਾਉਣ ਦਾ ਸਿਰਫ ਮਕਸਦ ਇਹੀ ਹੈ ਵੀ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਤਾਂ ਸਾਂਝੀਆਂ ਕਰਦੇ ਪਏ ਆ ਕਿ ਤੁਸੀਂ ਦੇਖਦੇ ਪਏ ਹੋ ਕਿ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਬਦ ਤੋਂ ਬੱਤਰ ਹੋ ਗਏ ਨੇ ਹੜ੍ਹ ਦੇ ਨਾਲ, ਜਿਹਦੇ ਨਾਲ ਜਿਹੜਾ ਨੁਕਸਾਨ, ਇਹ ਤੁਸੀਂ ਦੇਖਦੇ ਪਏ ਹੋ ਵੀ ਕੂਲਰ ਜਿਹੜਾ ਆ ਉਹ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਆ। ਇਹ ਗੱਦੇ ਨੇ ਜਿਹੜੇ, ਗੱਦਿਆਂ ਦੇ ਵੀ ਜਿਹੜੇ ਹਾਲਾਤ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ। ਇਹ ਬਿਲਕੁਲ ਜਿਹੜਾ ਆ ਕਬਾੜ ਹੋਇਆ ਪਿਆ ਆ ਸਮਾਨ। ਵਾਸ਼ਿੰਗ ਮਸ਼ੀਨ, ਅ, ਕਹਿਣ ਦਾ ਮਤਲਬ ਵੀ ਜੇਕਰ ਆਪਾਂ ਮੋਟਾ ਮੋਟਾ ਹੀ ਲਾ ਲਈਏ ਤਾਂ ਪੰਜਾਹ ਤੋਂ ਸੱਠ ਹਜ਼ਾਰ ਦਾ ਨੁਕਸਾਨ ਜਿਹੜਾ ਮੋਟਾ ਮੋਟਾ ਹੀ ਹੈ। ਬਾਕੀ ਜਿਹੜੇ ਕੱਪੜੇ ਲੱਤੇ, ਛੋਟੀਆਂ ਮੋਟੀਆਂ ਸੈਵਾਂ ਨੇ ਉਹ ਅਲੱਗ ਤੋਂ। ਬਾਕੀ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪਰਿਵਾਰ ਇਸ ਦੇ ਉੱਤੇ ਕਹਿੰਦਾ। ਇੱਧਰ ਵੀ ਸ਼ਾਇਦ ਜਿਹੜਾ ਦੂਸਰਾ ਪਰਿਵਾਰ ਹੈ ਸ਼ਾਇਦ, ਤੇ ਘਰ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਹਾਲਾਤ ਪਰਿਵਾਰਾਂ ਦੇ ਦੇ ਦਿਓ। ਬੱਚਾ ਦੇਖੋ, ਛੋਟਾ ਜਿਹਾ ਬੱਚਾ, ਛੋਟੇ ਛੋਟੇ ਬੱਚੇ ਨੇ, ਪਰ ਘਰਾਂ ਦੇ ਜਿਹੜੇ ਹਾਲਾਤ ਨੇ ਉਹ ਤੁਸੀਂ ਦੇਖਦੇ ਪਏ ਹੋ ਵੀ ਬੈੱਡ ਜਿਹੜੇ ਨੇ ਅਜੇ ਵੀ ਹੇਠ ਉੱਪਰ ਨੇ ਤੇ ਰਹਿਣ ਦਾ ਸੌਣ ਦਾ ਜਿਹੜਾ ਆ ਉਹ ਵੈਸੇ ਜਿਹੜਾ ਆ ਮੁਸ਼ਕਲ ਹੋਇਆ ਪਿਆ ਆ। ਇੱਧਰ ਦੂਸਰੇ ਪਾਸੇ ਵੀ ਜੇਕਰ ਇੱਧਰ ਆਪਾਂ ਅ, ਤੁਹਾਨੂੰ ਦਿਖਾ ਦਈਏ ਵੀ ਇੱਧਰ ਵੀ ਘਰ ਵੈਸੇ ਵੀ ਡੂੰਘਾ ਆ ਤੇ ਉੱਤੋਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੇ ਮੰਦੇ ਹਾਲਾਤ। ਦੇਖੋ ਤੁਸੀਂ, ਜਿਹੜੇ ਮਾੜੇ ਲੋਕ ਨੇ ਉਹਨਾਂ ਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਨੇ ਹੋਰ ਵੀ ਜਿਹੜੇ ਆ ਉਹ ਮਾੜੇ ਹੋਏ ਪਏ ਨੇ। ਇੱਧਰ ਤੁਸੀਂ ਦੇਖਦੇ ਪਏ ਵੀ ਇਹ ਵੀ ਕੰਧਾਂ ਪਾਟੀਆਂ ਨੇ, ਹਾਲੇ ਕਿ ਛੱਤ ਜਿਹੜੀ ਉਹ ਬਾਲਿਆਂ ਵਾਲੀ ਬਾਲਿਆਂ ਵਾਲੀ ਤੇ ਕਾਨਿਆਂ ਵਾਲੀ ਆ, ਪਰ ਇਹਦੇ ਨੁਕਸਾਨ ਜਿਹੜੇ ਨੇ ਉਹ ਜ਼ਿਆਦਾ ਨੇ। ਸ਼ਾਇਦ ਇੱਥੇ ਰਹਿਣਾ। ਇਹ ਤੁਸੀਂ ਦੇਖਦੇ ਪਏ ਹੋ ਵੀ ਉੱਪਰੋਂ ਕੀ ਬਣ ਗਿਆ ਆ, ਜਦੋਂ ਵੀ ਕਾਨਿਆਂ ਨੂੰ ਜਿਹੜੀ ਹੈ ਉੱਲੀ ਤੱਕ ਜਿਹੜੀ ਇਹ ਲੱਗ ਗਈ। ਅਜੇ ਵੀ ਜਿਹੜਾ ਆ ਉਹ ਕਾਨਿਆਂ ਦੇ ਵਿੱਚੋਂ, ਹਾਲਾਂਕਿ ਪੰਜ ਤੋਂ ਛੇ ਦਿਨ ਹੋ ਗਏ ਆ ਲਗਾਤਾਰ ਜਿਹੜਾ ਆ ਉਹ ਧੁੱਪ ਲੱਗੀ ਨੂੰ, ਤੇ ਕਾਨੇ ਅਜੇ ਵੀ ਜਿਹੜੇ ਨੇ ਉਹ ਚੋ ਰਹੇ ਨੇ। ਇੰਨਾ ਜ਼ਿਆਦਾ ਪਾਣੀ ਜਿਹੜਾ ਆ ਇੱਥੇ ਵੱਜਿਆ ਆ। ਤੇ ਇੱਥੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦੇ ਆ। ਭਾਈ, ਜਦੋਂ ਹੜ੍ਹ ਆਇਆ ਸੀ ਕੀ ਹਾਲ ਸੀ ਇੱਥੋਂ ਦੇ?
ਹਾਂ ਭਾਜੀ, ਤੇ ਉਹ ਵੀ ਪਾਣੀ ਨਾ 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 ਪਾਣੀ।
ਗਈ ਭਾਜੀ ਚੱਲ ਗਈ।
ਹਾਂ ਹਾਂ ਇਹ ਆ ਗਿਆ ਭਾਜੀ, ਆ ਸਤਨਾ ਲੱਗਾ ਭਾਜੀ, ਤੇ ਸਤਨਾ ਲੱਗਾ ਮਹਾਰਾਜ, ਸਤਨਾ ਇਹ ਆਦਰਾ ਲੱਗਾ ਸਾ, ਇਹ ਪਾਣੀ ਸਤਨਾ ਲੱਗਾ ਮਹਾਰਾਜ। ਆਪਾਂ ਗਏ ਦੇ, ਆਪਾਂ ਉਹ ਦੋਨੇ ਘਰ ਆਪਾਂ ਗਏ ਦੇ ਹੁੰਦੇ ਬੱਤੀ ਦੇ ਘਰ ਗਏ ਦੇ ਮਹਾਰਾਜ ਜੀ।
ਬੱਤੀ ਵਾਲੀ ਘਰ ਉੱਥੇ ਛੱਡ ਗਏ।
ਆਪਾਂ ਰੋਟੀ ਪਾਣੀ ਖਾਦਾ ਤੇ ਚਾਹ ਪਾਣੀ ਪੀਂਦਾ ਤੇ ਆਪਾਂ ਇੱਕ ਮੇਰੇ ਟਾਂਕ ਮੇਰੇ ਹੱਥੇ ਹੈ, ਮੰਜਾ ਮੇਰੇ ਹੱਥੇ ਹੈ, ਅਸੀਂ ਆਪਾਂ ਮੇਰੀ ਘਰ ਦੀ ਨਹੀਂ ਆਪਾਂ ਚੱਲ ਗਏ ਆ ਮਹਾਰਾਜ। ਆਪਾਂ ਐ ਇੱਕ ਤੇ ਸੱਤ ਮੇਰਾ ਡਿੱਗਣ ਵਾਲਾ ਕੋ ਐ ਇੱਕ ਬੱਲੇ ਪੈ ਗਏ ਔਰ ਮੇਰੀ ਪੇਟੀ ਮੇਰੀ ਖਰਾਬ ਕੀਤੀ ਮਹਾਰਾਜ। ਮੇਰੀ ਸੋਚੋ ਆਣ ਕੇ ਤੇ ਮੈਂ ਤੇ ਤੇ ਮੈਂ ਬੈਂਡ ਵਾਜਣਾ ਮੈਂ ਕੰਮ ਕਰਦਾ। ਮੇਰੀ ਘਰ ਦੀ ਮੇਰੀ ਉੱਤੇ ਤੇ ਨਾਲ ਗਈ ਹੈ, ਦਿਹਾੜੀ ਨਾਲ ਗਈ ਹੈ ਮਹਾਰਾਜ। ਮੈਂ ਮੇਰਾ ਸੋਚਣੇ ਤੇ ਸੋਚੋ ਤੁਸੀਂ ਮਹਾਰਾਜ, ਮੈਂ ਐ ਐ ਮਹਾਰਾਜ ਐ ਐ ਗਰੀਬ ਬੰਦਾ, ਐ ਸੱਤ ਦਾ ਕੋਠੇ ਦਾ ਸੋਚੋ ਤੁਸੀਂ, ਐ ਐ ਐ ਦੇ ਰਿਹਾ ਹੋ ਗਈਆਂ, ਐ ਕੱਕਾ ਕੰਦ ਡਿੱਗਣ ਵਾਲੀ ਆ, ਇੱਕ ਐ ਐ ਅਗਲੀ ਐ ਕੋਠੇ ਡਿੱਗਣ ਵਾਲਾ, ਐ ਪੁੰਜੇ ਪੈ ਗਏ, ਐ ਮੰਜੇ ਪੈ ਗਏ।
ਕੀ ਕਹਿਣਾ ਚਾਹੋਗੇ ਤੁਸੀਂ, ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ?
ਬੜਾ ਬਾ ਹੋਇਆ, ਬੜਾ ਹੋ ਗਿਆ। ਇਹ ਮੇਰੇ ਆ ਦੇਖਾ, ਹਾਂ, ਬੜਾ ਹੋਇਆ ਮੇਰਾ ਇਨਸਾਨ। ਮੈਂ ਘਰ ਨਹੀਂ ਪਾ ਬੜੀ, ਮੈਂ ਨਹੀਂ ਬੜੀ ਘਰ ਤੇ ਹੈਂ, ਤੇ ਮੈਂ ਰਹਿਣ ਦਿੱਤਾ ਕੋਠਾ। ਮੈਂ ਚਾਦਰ ਬੰਦੇ ਆਪਣੇ ਨੂੰ ਮੈਂ ਕਿਹਾ ਚਾਦਰ ਆਈ ਆ, ਚਲੀ ਆਈ ਗੁੱਬਰਾ ਥੋੜਾ ਸੇ। ਹਾਂ, ਫਿਰ ਮੈਂ ਆਈ ਆਪਣੇ ਉੱਧਰ ਤੁਰ ਗਏ। ਹਾਂ।
ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬੈਂਡ ਵਜਾਉਣ ਦਾ ਕੰਮ ਕਰਦੇ ਨੇ ਤੇ ਇਸ ਟਾਈਮ ਹੜ੍ਹ ਨੇ ਕਹਿ ਲਿਆ ਜਾਏ ਤੇ ਇਸ ਗਰੀਬ ਪਰਿਵਾਰ ਦਾ ਜਿਹੜਾ ਆ ਬੈਂਡ ਵਜਾ ਦਿੱਤਾ ਆ। ਬਹੁਤ ਜ਼ਿਆਦਾ ਜਿਹੜੇ ਨੇ ਨੁਕਸਾਨ ਹੋਏ ਪਏ ਨੇ। ਸਾਡੇ ਨਾਲ ਹੋਰ ਵੀ ਵੀਰ ਨੇ ਇੱਥੇ ਜਿਹੜੇ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦੇ ਆ ਵੀ ਵੀਰ ਕੀ ਕਹਿਣਾ ਚਾਹੁੰਦੇ ਆ। ਤੇ ਇਸ ਟਾਈਮ ਵੀਰ ਜੀ ਸਾਡੇ ਨਾਲ। ਭਾਜੀ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਨੁਕਸਾਨ ਹੋ ਗਿਆ?
ਦੇਖੋ ਜੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਸਾਡਾ ਜੋ ਸਮਾਨ ਆ ਸਾਰਾ ਖਰਾਬ ਹੋ ਚੁੱਕਾ ਆ। ਅੱਗੇ ਅੱਗੇ ਸਿਆਲ ਆਏਗਾ, ਤੁਹਾਡੀਆਂ ਚੱਪਲਾਂ ਰੁੜ ਗਈਆਂ, ਬੂਟ ਵੀ ਗਲ ਗੁਲ ਗਏ ਨੇ ਜੇ, ਤੇ ਅਸੀਂ ਸਿਆਲ ਕਿਸ ਤਰ੍ਹਾਂ ਕੱਢਣਾ? ਤੇ ਕਹਿਣ ਦਾ ਮਤਲਬ ਸਾਡਾ ਕੱਚੀਆਂ ਛੱਤਾਂ ਨੇ, ਪਰ ਕਦੀ ਵੀ ਡਿੱਗ ਸਕਦੀਆਂ, ਕੋਈ ਜਾਨੀ ਨੁਕਸਾਨ ਨਾ ਹੋ ਜੇ। ਤੇ ਕੋਈ ਜਿਹੜੇ ਕਮਰੇ ਨੇ ਜਿਹੜੇ ਦੂਸਰੇ ਨੇ, ਉਹ ਵੀ ਪਾੜ ਚੁੱਕੇ ਨੇ। ਤੇ ਮਿਹਰਬਾਨੀ ਕਰਕੇ ਤੇ ਮਾੜਾ ਜਿਹਾ ਸਾਡੇ ਵੱਲ ਜਾ ਕੇ ਥੋੜ੍ਹਾ ਧਿਆਨ ਦਿਓ ਤੇ ਗਰੀਬ ਆਦਮੀ ਅਸੀਂ, ਬਹੁਤ ਸਾਡਾ ਨੁਕਸਾਨੀ ਨੁਕਸਾਨ ਹੋਇਆ ਜੀ।
ਰਾਸ਼ਨ ਰੂਸਨ ਦਾ ਸਰਦਾ ਪਿਆ ਫਿਰ?
ਰਾਸ਼ਨ ਰੂਸ਼ਨ ਤੇ ਟਰਾਲੀਆਂ ਆਈ ਦੀਆਂ ਨੇ, ਉੱਥੇ ਸੌਦਾ ਪਤਾ ਲੈ ਲਈਦਾ, ਮਾੜਾ ਮੋਟਾ ਖਾ ਪੀ ਲਈਦਾ ਜੀ।
ਦਿਹਾੜੀ ਤਾਂ ਲੱਗਦਾ ਪਿਆ?
ਦਿਹਾੜੀ ਤਾਂ ਕੋਈ ਨਹੀਂ ਲੱਗਦਾ।
ਔਖਾ ਹੋਇਆ ਪਿਆ। ਕੀ ਕਰਦੇ ਹੋ ਤੁਸੀਂ?
ਅਸੀਂ ਬ- ਬਾਜਾ ਵੀ ਜਾਈਦਾ, ਮਿਹਨਤ ਮਜ਼ਦੂਰੀ ਵੀ ਕਰੀਦਾ, ਦਿਹਾੜੀ ਤਾਂ ਪਾ ਵੀ ਲਾ ਲਈਦਾ।
ਤੁਸੀਂ ਵੀ ਬੈਂਡ ਬਾਜਾ ਵਜਾਉਂਦੇ ਹੋ?
ਹਾਂਜੀ।
ਪਰਿਵਾਰ ਦੇ ਕਿੰਨੇ ਜੀ ਨੇ ਲਗਭਗ?
ਇਹ ਜੀ ਹੈਗੇ ਨੇ ਚਾਰ ਘਰ ਆਪਣੇ ਮੇਰੇ ਬਸਦੇ ਆ ਜੀ।
ਅੱਛਾ, ਇੱਥੇ ਚਾਰ ਘਰ ਨੇ?
ਇਹ ਪੰਜ ਘਰ ਨੇ ਬਸਦੇ ਨੇ ਇੱਥੇ।
ਇੱਥੇ ਪੰਜ ਘਰ ਵਸਦੇ ਆ?
ਹਾਂਜੀ।
ਤੇ ਪੰਜਾਂ ਘਰਾਂ ਦਾ ਨੁਕਸਾਨ ਆਪਣਾ ਆਪਣਾ?
ਤੇ ਨਹੀਂ ਨਹੀਂ, ਚਾਰ ਘਰ ਜੀ, ਚਾਰ ਘਰ, ਚਾਰ ਘਰ।
ਚਾਰ ਘਰ, ਦੋ ਚਾਰਾਂ ਕਮਰਿਆਂ 'ਚ ਚਾਰ ਘਰ, ਤੇ ਚਾਰੇ ਹੀ ਮਿਹਨਤ ਮਜ਼ਦੂਰੀ ਕਰਦੇ ਆ।
ਹਾਂਜੀ। ਚਾਰੇ ਮਿਹਨਤ ਮਜ਼ਦੂਰੀ ਕਰਦੇ ਜੀ।
ਹਾਲਾਤ ਜੇਕਰ ਦਿਖਾਏ ਜਾਣ ਵੀ ਛੋਟੇ ਛੋਟੇ ਘਰ ਨੇ ਤੇ ਛੋਟੇ ਛੋਟੇ ਘਰਾਂ ਦੇ ਵਿੱਚ ਹੀ ਜਿਹੜੇ ਨੇ ਉਹ ਕਾਫੀ ਜ਼ਿਆਦਾ ਨੁਕਸਾਨ ਜਿਹੜੇ ਨੇ ਤੁਸੀਂ ਦੇਖਦੇ ਪਏ ਹੋ ਵੀ ਹੋਏ ਨੇ। ਦੋ ਕਮਰੇ ਇੱਧਰ ਨੇ, ਦੋ ਕਮਰੇ ਇੱਧਰ ਨੇ। ਇੱਧਰ ਵਾਲਿਆਂ ਤੇ ਲੈਂਟਰ ਪਿਆ ਹੋਇਆ, ਪਰ ਲੈਂਟਰ ਵੀ ਕਾਹਦਾ ਕਿ ਮੰਦੇ ਹਾਲ ਹੋਏ ਪਏ ਨੇ। ਇੱਧਰ ਵਾਲੇ ਜਿਹੜੇ ਨੇ ਉਹ ਕੱਚੇ ਘਰ ਨੇ। ਇੱਧਰ ਦੋ ਪਰਿਵਾਰ ਰਹਿ ਰਹੇ ਨੇ, ਦੋ ਪਰਿਵਾਰ ਇੱਧਰ ਰਹਿ ਰਹੇ ਨੇ। ਗੇਟ ਇੱਕ ਜਿਹੜਾ ਹੈ ਘਰ ਦੇ ਵਿੱਚ ਸਾਂਝਾ ਗੇਟ ਆ। ਇੰਨੇ ਜ਼ਿਆਦਾ ਜਿਹੜੇ ਨੇ ਉਹ ਘਰਾਂ ਦੇ ਪਹਿਲਾਂ ਜਿਹੜੇ ਨੇ ਮੁਸ਼ਕਲ ਹਾਲਾਤ ਨੇ, ਬਹੁਤ ਜ਼ਿਆਦਾ ਗਰੀਬੀ ਜੇਕਰ ਆਪਾਂ ਕਹਿ ਲਈਏ ਵੀ ਉਹ ਆ, ਉਤੋਂ ਜਿਹੜੀ ਹੜ੍ਹ ਦੀ ਮਾਰ ਪੈ ਗਈ, ਕਿਉਂਕਿ ਬੜੀਆਂ ਮੁਸ਼ਕਲਾਂ ਦੇ ਨਾਲ ਇਹਨਾਂ ਪਰਿਵਾਰਾਂ ਨੇ ਆਪਣਾ ਘਰ ਦਾ ਜਿਹੜਾ ਗੁਸਰ ਬੁਸਰ ਬਣਾਇਆ ਹੁੰਦਾ ਆ, ਪਰ ਉਹ ਜਿਹੜਾ ਵੱਡਾ ਨੁਕਸਾਨ ਜਿਹੜਾ ਆ ਹੋ ਚੁੱਕਾ ਆ। ਗੱਲਬਾਤ ਕਰਨ ਦੀ ਭਾਜੀ ਕੀ ਕਹਿਣਾ ਚਾਹੋਗੇ ਸੰਸਥਾਵਾਂ ਨੂੰ ਜੇਕਰ ਕੋਈ ਸੇਵਾ ਕਰਨਾ ਚਾਹੁੰਦਾ ਤੇ?
ਮਹਾਰਾਜ ਸਾਨੂੰ ਘਰ ਘਰ ਕਰਕੇ ਚੀਜ਼ ਪਹੁੰਚਣੀ ਚਾਹੀਦੀ ਹੈ ਜੀ। ਤੇ ਚਲੋ ਅਸੀਂ ਸਿਆਲ ਸੌਖਾ ਕਰ ਲਾਂਗੇ, ਘਰ ਬਾਰ ਸਾਡੇ ਬਣ ਜਾਣ। ਹੁਣ ਕੁਝ ਨਹੀਂ, ਜਿਹੜਾ ਘਰ ਬਾਰ ਹੀ ਬਣ ਜਾਣ ਤੇ ਬਹੁਤ ਬਹੁਤ ਮਿਹਰਬਾਨੀ ਹੈ ਜੀ, ਬਹੁਤ ਵਧੀਆ। ਤੇ ਨਾਲੇ ਸਾਨੂੰ ਕੋਈ ਕੱਪੜੇ ਲੱਗਾ ਗਲ ਪਾਉਣ ਨੂੰ ਮਿਲ ਜੇ।
ਕੱਪੜੇ ਲੱਤਿਆਂ ਦੀ ਕਿੱਲਤ ਆ ਗਈ ਜ਼ਿਆਦਾ।
ਵੀ ਹਾਂਜੀ ਹਾਂਜੀ, ਜੋ ਕ- ਕਪੜਾ ਜਿਹੜਾ, ਰਜਾਈਆਂ ਰਜੂਈਆਂ, ਜੋ ਵੀ ਬਿਸਤਰੇ ਬੁਸਤਰਾ, ਕੂਲਰ ਕਾਲਰ ਫਿਰ ਜਬ ਸਭ ਖਰਾਬ ਹੋ ਚੁੱਕੇ ਹੈ। ਮੇਰਾ ਨਾਮ ਜਸਪਾਲ ਹੈ ਜੀ।
ਹਾਲਾਤ। ਅਹ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਜੀ।
ਜਸਪਾਲ ਜੀ।
ਹਾਂਜੀ।
ਤੇ ਅਹ, ਤੁਸੀਂ ਬੈਂਡ ਦਾ ਕੰਮ, ਆਪਣਾ ਕੋਈ ਨੰਬਰ ਨੰਬਰ ਬੋਲ ਦਿਓ।
ਨੰਬਰ ਮੈਨੂੰ ਜ਼ਬਾਨੀ ਯਾਦ ਨਹੀਂ ਜੀ।
ਅਹ ਚਲੋ ਕੋਈ ਨਹੀਂ, ਨੰਬਰ ਤੁਹਾਡਾ ਕਿਸੇ ਤੋਂ ਲੈ ਲੈਂਦੇ ਆ, ਕਰ ਦਿਆਂਗੇ ਐਡ।
ਨੰਬਰ ਮੈਂ ਦੇ ਦੇਣਾ ਤੁਹਾਨੂੰ।
ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਹਾਲਾਤ ਜਿਹੜੇ ਘਰਾਂ ਦੇ ਬਹੁਤ ਜ਼ਿਆਦਾ ਮੰਦੇ ਹੋਏ ਪਏ ਨੇ। ਅਜੇ ਜੇਕਰ ਉੱਪਰ ਮੈਂ ਦਿਖਾਵਾਂ ਵੀ ਚੰਗੇ ਭਲੇ ਘਰਾਂ ਦੇ ਵੀ ਜਿਹੜੇ ਕੱਪੜੇ ਨੇ ਉਹ ਲੋਕਾਂ ਦੇ ਛੱਤਾਂ ਦੇ ਉੱਤੇ ਜਿਹੜੇ ਨੇ ਉਹ ਅਹ, ਕਿ ਪਾਏ ਹੋਏ ਨੇ।
ਆਪਣਾ ਨੰਬਰ ਲਾ ਇਹ ਮੇਰਾ ਨੰਬਰ ਆ ਗਿਆ।
ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ। DPC Punjabi ਤੇ ਬਣੇ ਰਹੋ ਇਸੇ ਤਰ੍ਹਾਂ ਤਾਂ ਕਿ ਇਹਨਾਂ ਲੋਕਾਂ ਤੱਕ ਜਿਹੜਾ ਆ ਤੁਸੀਂ ਪਹੁੰਚ ਕਰ ਸਕੋ ਤੇ ਜਰੂਰ ਪਹੁੰਚੋ ਪਿੰਡ ਸਾਹਪੁਰ ਅਫਗਾਨਾ, ਬਲਾਕ ਦਰਾਂਗਲਾ ਦੇ ਵਿੱਚ। ਧੰਨਵਾਦ। ਲਗਾਤਾਰ ਲੋਕਾਂ ਦੇ ਘਰਾਂ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਅ, ਕਰਦੇ ਪਏ ਹਾਂ ਤੁਹਾਨੂੰ। DPC Punjabi ਦੇ ਉੱਤੇ ਪਹੁੰਚੇ ਹਾਂ ਜੀ। ਇਸ ਟਾਈਮ ਅਸੀਂ ਸਾਹਪੁਰ ਅਫਗਾਨਾ, ਬਲਾਕ ਦਰਾਂਗਲਾ, ਹਲਕਾ ਦੀਨਾਨਗਰ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਹਾਲਾਤ ਜਿਹੜੇ ਤੁਸੀਂ ਦੇਖਦੇ ਪਏ ਹੋ ਵੀ ਬੱਚੇ ਦੇਖੋ, ਇਹ ਛੋਟਾ ਜਿਹਾ ਬੱਚਾ ਜਿਹੜਾ ਆ ਸੁੱਤਾ ਪਿਆ ਆ। ਇੱਧਰ ਜਿਹੜੇ ਘਰ ਦੇ ਹਾਲਾਤ ਜਿਹੜੇ ਤੁਹਾਨੂੰ ਦਿਖਾਉਂਦੇ ਆ, ਤਰਪਾਲ ਪਾ ਕੇ ਤੇ ਵਿਹੜੇ ਦੇ ਵਿੱਚ ਹੀ ਜਿਹੜਾ ਆ ਉਹ ਪਰਿਵਾਰ ਰਹਿ ਰਿਹਾ ਆ। ਅੰਦਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਜਿਹੜੇ ਆ ਮੰਦੇ ਹੋਏ ਪਏ ਨੇ।
ਤੇ ਬਹੁਤ ਜ਼ਿਆਦਾ ਜਿਹੜਾ ਆ ਅੰਦਰ ਦਾ ਵੀ ਜਿਹੜਾ ਆ ਉਹ ਨੁਕਸਾਨ ਤੁਸੀਂ ਦੇਖਦੇ ਪਏ ਹੋ ਕਿ ਹੋਇਆ ਪਿਆ ਆ। ਤੇ ਤਸਵੀਰ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ ਵੀ ਹਾਲਾਤ ਜਿਹੜੇ ਨੇ ਉਹ ਪੂਰੀ ਤਰ੍ਹਾਂ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜੇ ਨੇ ਬਾਲੇ ਵੀ ਟੁੱਟੇ ਪਏ ਨੇ। ਅੰਦਰ ਜਾਣ ਦੀ ਕੋਸ਼ਿਸ਼ ਤੇ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਅੰਦਰ ਤੁਸੀਂ ਦੇਖਦੇ ਪਏ ਹੋ ਇਹ ਵੀ ਘਰ ਆ ਜੀ, ਤੇ ਘਰਾਂ ਦੇ ਹਾਲਾਤ ਜਿਹੜੇ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਇਹ ਦੇਖੋ ਇਹ ਕਿੰਨਾ ਕਿੰਨਾ ਜਿਹੜਾ ਆ ਉਹ ਗਾਰਾ ਜਿਹੜਾ ਹੋ ਚੁੱਕਾ ਆ। ਘਰ ਦੇ ਜਿਹੜੇ ਹਾਲਾਤ ਆ ਉਹ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਜਿਹੜੇ ਆ ਉਹ ਨੁਕਸਾਨ ਜਿਹੜੇ ਨੇ ਹੋਏ ਪਏ ਨੇ। ਸਾਹਪੁਰ ਅਫਗਾਨਾ ਦੇ ਵਿੱਚ ਇਸ ਟਾਈਮ ਫਿਰਦੇ ਪਏ ਆ, ਇਹ ਦੇਖਦੇ ਪਏ ਹੋ ਵੀ ਤੁਸੀਂ ਜਿਹੜਾ ਆ ਲਗਭਗ ਸਮਾਨ ਤਕਰੀਬਨ ਤਕਰੀਬਨ ਜਿਹੜਾ ਘਰ ਦਾ ਨੁਕਸਾਨ ਹੋ ਚੁੱਕਾ ਆ। ਛੱਤ ਜਿਹੜੀ ਉਹ ਵ- ਜਿਹੜੀ ਹੈ ਉਹ ਵੀ ਡਿੱਗਣ ਦੇ ਕਿਨਾਰੇ ਹੀ ਪਈ ਹੋਈ ਹੈ। ਜਿਹੜਾ ਆ ਉਹ ਪਰਿਵਾਰ ਬਾਹਰ ਤੁਸੀਂ ਦੇਖਦੇ ਪਏ ਹੋ ਵੀ ਤਰਪਾਲ ਪਾਈ ਹੋਈ ਹੈ, ਵਿਹੜੇ ਦੇ ਵਿੱਚ ਹੀ ਜਿਹੜਾ ਪਰਿਵਾਰ ਅ, ਰਹਿ ਰਿਹਾ ਆ। ਤੇ ਦੋਸਤੋ ਇਹ ਤੁਸੀਂ ਦੇਖਦੇ ਪਏ ਹੋ ਵੀ ਛੱਤ ਦੇ ਥੱਲੇ ਕੌਲਾ ਜਿਹੜਾ ਦਿੱਤਾ ਹੋਇਆ ਸੀ, ਇੱਕ ਪਿੱਲਰ ਜਿਹੜਾ ਆ ਉਹ ਦਿੱਤਾ ਹੋਇਆ ਸੀ ਤੇ ਪਿੱਲਰ ਨੇ ਜਿਹੜੀ ਉਹ ਆਪਣੀ ਜਗ੍ਹਾ ਹੀ ਛੱਡ ਦਿੱਤੀ। ਉੱਤੇ ਦੇਖਦੇ ਪਏ ਹੋ ਤੁਸੀਂ ਕਿ ਪਿੱਲਰ ਨੇ ਜਿਹੜਾ ਉਹ ਆਪਣੀ ਜਗ੍ਹਾ ਜਿਹੜਾ ਆ ਉਹ ਛੱਡ ਚੁੱਕਾ ਆ। ਪਿੱਲਰ ਨੇ ਆਪਣੀ ਜਗ੍ਹਾ ਪੂਰੀ ਤਰ੍ਹਾਂ ਜਿਹੜੀ ਉਹ ਛੱਡ ਦਿੱਤੀ ਹੈ ਤੇ ਕਾਫੀ ਜ਼ਿਆਦਾ ਜਿਹੜਾ ਆ ਇੱਥੇ ਨੁਕਸਾਨ ਹੋਇਆ।